ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਵਿਜੀਲੈਂਸ ਵੱਲੋਂ ਨਗਰ ਨਿਗਮ ਦਾ ਬਿਲਡਿੰਗ ਇੰਸਪੈਕਟਰ 30,000 ਰੁਪਏ ਦੀ ਰਿਸ਼ਵਤ ਦੇ ਦੋਸ਼ ਦੇ ਵਿੱਚ ਕੀਤਾ ਗਿਆ ਗ੍ਰਿਫਤਾਰ। ਮਾਨਯੋਗ ਇੰਸਪੈਕਟਰ ਸਾਹਿਬ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਇੰਸਪੈਕਟਰ ਨੇ 35,000 ਰੁਪਏ ਦੀ ਮੰਗ ਕੀਤੀ ਗਈ ਸੀ ਤੇ 30,000 ਰੁਪਏ ਦੀ ਸੈਟਿੰਗ ਹੋਈ ਸੀ, ਪਰ ਮੁੱਦਈ 30,000 ਰੁਪਏ ਰਿਸ਼ਵਤ ਦੇਣਾ ਨਹੀਂ ਚਾਹੁੰਦਾ ਸੀ। ਉਹਨਾਂ ਨੇ ਵਿਜੀਲੈਂਸ ਤੱਕ ਅਪਰੋਚ ਕੀਤੀ ਤੇ ਵਿਜੀਲੈਂਸ ਨੇ ਵੱਡੀ ਕਾਰਵਾਈ ਕਰਕੇ ਗ੍ਰਿਫਤਾਰ ਕਰ ਲਿਆ ਗਿਆ।
ਪੁਲਿਸ ਦੀ ਤਰਫੋਂ ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਹੈ ਰਿਸ਼ਵਤ ਦੇ ਮਾਮਲੇ ਵਿੱਚ। ਕੀ ਪੂਰਾ ਮਾਮਲਾ ਹੈ, ਕੀ ਕਹਿਣਾ ਬਾਰੇ?
ਇਹਨਾਂ ਨੇ ਜੋ ਪਲਾਟਸ ਵਗੈਰਾ ਦੀ ਫਾਈਲਸ ਜਾਂਦੀਆਂ ਨੇ ਇਹਨਾਂ ਕੋਲੇ, ਉਹਦੇ ਵਿੱਚ ਜਿਹੜਾ ਕੰਸਰਨਡ ਸਾਡਾ ਮਦਈ ਹੈਗਾ, ਉਹਦੇ ਤੋਂ ਇਹਨਾਂ ਨੇ 35,000 ਪਰ ਫਾਈਲ ਦੇ ਹਿਸਾਬ ਨਾਲ ਪੈਸੇ ਮੰਗੇ ਸੀ, ਡਿਮਾਂਡ ਕੀਤੀ ਸੀ। ਉਸ ਤੋਂ ਬਾਅਦ 30,000 ਦੇ ਵਿੱਚ ਉਹ ਦੇਣਾ ਨਹੀਂ ਸੀ ਚਾਹੁੰਦਾ। 30,000 ਦੀ ਸੈਟਲਮੈਂਟ ਹੋਈ। ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ ਵੀ ਅਸੀਂ ਜਿਹੜਾ ਦੇਣਾ ਨਹੀਂ ਚਾਹੁੰਦੇ ਤੇ ਇਹਨੂੰ ਮਤਲਬ ਅਰੈਸਟ ਕਰੋ ਜੀ। ਤੇ ਅਸੀਂ ਉਹਦੇ ਫਿਰ ਜਿਹੜੇ ਉਸ ਬੰਦੇ ਦੇ ਬਿਆਨ ਦੇ ਉੱਤੇ ਕੇਸ ਰਜਿਸਟਰਡ ਕੀਤਾ ਤੇ ਇਹਨੇ ਕਿਹਾ, ਉਹਨੂੰ ਉਸ ਨੂੰ ਮੈਸੇਜ ਲਾਇਆ ਵੀ ਤੁਸੀਂ ਇਹ ਸਨੀ ਆਪਣੇ ਹਨੀ ਮਜਾਲ ਜੀ ਇੱਕ ਉਹ ਹੈਗਾ ਨਕਸ਼ਾ ਨਵੀਸ, ਉਹਨੂੰ ਪੇਮੈਂਟ ਦੇ ਦਿਓ। ਤਾਂ ਕਿਉਂਕਿ ਇਹਨਾਂ ਦਾ ਤਾਂ ਇੱਕ ਮੋਡਸ ਆਪਰੈਂਡੀ ਹੈ ਵੀ ਪ੍ਰਾਈਵੇਟ ਬੰਦੇ ਨੂੰ ਅਸੀਂ ਪੈਸੇ ਦੇ ਦਾਂਗੇ, ਸ਼ਾਇਦ ਸਾਡੇ 'ਤੇ ਕੋਈ ਕਾਰਵਾਈ ਨਹੀਂ ਹੋਊਗੀ। ਤਾਂ ਫਿਰ ਉਹ ਪੈਸੇ ਜਿਹੜੇ ਸੀਗੇ ਇਹਨੇ ਮਜਾਲ ਨੂੰ ਦਿੱਤੇ, ਹਨੀ ਮਜਾਲ ਨੂੰ। ਤਾਂ ਉਹ ਅਸੀਂ ਉੱਥੇ ਟਰੈਪ ਕੀਤਾ ਉਹਨੂੰ ਰੈੱਡ ਹੈਂਡਡ। ਉਸ ਤੋਂ ਬਾਅਦ ਇਹਦੀ ਜਿਹੜੀ ਰਿਕਾਰਡਿੰਗ ਵਗੈਰਾ ਸੀ, ਉਹਨੇ ਉੱਥੇ ਕਿਉਂਕਿ ਕਨਫਰਮੇਸ਼ਨ ਵੀ ਕੀਤੀ ਸੀ ਵੀ ਹਾਂਜੀ ਮੇਰੇ ਕੋਲ ਆ ਗਿਆ ਸਾਰਾ, ਉਹ ਅਸੀਂ ਐਜ਼ ਪ੍ਰੂਫ ਸਰ ਜਿਹੜਾ ਸਾਰੀ ਰਿਕਾਰਡਿੰਗ ਵਗੈਰਾ ਲੈ ਲਈਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਬੰਦਾ ਹੈਗਾ ਕੁਲਵਿੰਦਰ ਸਿੰਘ ਇੰਸਪੈਕਟਰ ਜਿਹੜਾ ਹੈਗਾ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਕੱਲ੍ਹ।
ਦੋ ਬੰਦੇ ਅਰੈਸਟ ਕੀਤੇ?
ਦੋ ਬੰਦੇ ਅਰੈਸਟ ਕੀਤੇ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਕਾਫੀ। ਇਹਦਾ ਰਿਮਾਂਡ ਵਗੈਰਾ ਲੈ ਕੇ ਉਸ ਤੋਂ ਬਾਅਦ ਸਾਰਾ ਕੁਝ ਵੈਰੀਫਾਈ ਕਰਾਂਗੇ ਕੀ।
ਇਹ ਪ੍ਰਾਈਵੇਟ ਰੱਖਿਆ ਹੋਇਆ ਸੀ ਜੀ ਪੈਸਿਆਂ ਵਾਸਤੇ ਜਿਹੜਾ ਤੁਸੀਂ ਕਹਿ ਰਹੇ ਹੋ ਹਨੀ
ਨਹੀਂ, ਇਹ ਨਕਸ਼ਾ ਨਵੀਸ ਹੈ, ਜਿਹੜੇ ਉੱਥੇ ਬੈਠਦੇ ਆ, ਉਹਨਾਂ ਨੂੰ ਅੱਗੇ ਦੇ ਅੱਗੇ ਪੇਮੈਂਟ ਹੈਂਡ ਓਵਰ ਕਰ ਦਿੰਦੇ ਨੇ।
ਪੇਮੈਂਟ ਇਸ ਤੋਂ ਹੀ ਫੜੀ ਗਈ ਹੈ ਹਨੀ ਮੁਜਾਲ?
ਹਨੀ ਮਜਾਲ ਤੋਂ ਪੇਮੈਂਟ ਫੜੀ ਗਈ ਹੈ ਔਰ ਉਹਦੇ ਨਾਲ ਜਿਹੜਾ ਕਿਉਂਕਿ ਉਹਨੇ ਜਿਹੜੀ ਰਿਕਾਰਡਿੰਗ ਆ ਉਹ ਪਲਵਿੰਦਰ ਸਿੰਘ ਇੰਸਪੈਕਟਰ ਦੀ ਹੈ, ਵੀ ਉਹਨੂੰ ਦੇ ਦਿਓ।
ਅੱਛਾ, ਕਿੱਥੇ ਤੈਨਾਤ ਸੀਗਾ ਸਰ?
ਇਹ ਬਠਿੰਡਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਤਾਇਨਾਤ ਹੈ ਇੱਥੇ। Thank you.